ਨਨ ਧਨ ਧਨ ਜਾਨ ਆਇਆ ਜਿਸ ਪ੍ਰਸਾਦ ਸਭ ਜਗਤ ਕਰਾਇਆ ਜਾਨੇ ਆਉਣ ਕਾ ਇਹ ਸਵਾਉ ਜਾਣ ਕੇ ਸੰਗ ਚੇਤੇ ਆਵੇ ਨਾਉ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਇਸ ਜਨ ਕੋ ਸਦਾ ਨਮਸਕਾਰ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਇਸ ਜਨ ਕੋ ਸਦਾ ਨਮਸਕਾਰ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੋਹਰ ਆਟਦੇ ਹੋਏ ਆਈ ਹੋਈ ਸੰਗਤਾਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਪਹਿਲੇ ਹੈਟ ਗ੍ਰਾਂਤੀ ਤਨ ਤਨ ਬਾਬਾ ਬੁੱਢਾ ਸਾਹਿਬ ਜੀ ਹੋਏ ਨੇ ਪਹਿਲਾ ਹੁਕਮਨਾਮਾ ਆਇਆ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕਾਮ ਕਰਾਉਣੇ ਆਇਆ RAM ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਬਰਤ ਜਲ ਛਾਇਆ RAM ਅੰਬਰਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ ਜੈ ਜੈਕਾਰ ਪਿਓ ਜਗੇ ਅੰਤਰ ਲਾਥੇ ਸਗਲ ਸੁਰੇ ਪੂਰਨ ਪੁਰਖਾ ਵਿੱਚ ਇੱਥੇ ਆਬਨਾਸੀ ਜਸਵੇਦ ਪ੍ਰਾਣੀ ਗਾਇਆ ਆਪਣਾ ਬਿਰਤ ਰਖਿਆ ਪਰਮੇਸ਼ਰ ਨਾਨਕ ਨਾਮ ਤੇ ਆਇਆ ਬਾਬਾ ਜੀ ਆਲੇ ਦੋਸਤੋ ਨੇ ਅਰਦੀ ਲਈ ਇਹ ਟ੍ਰੀਟ ਕਰਾਈਆਂ ਤੁਹਾਡੀ ਲੈਕ ਤੋਂ ਬਗੈਰ ਬਣਾਈ ਆਉਂ ਤੇ ਵੇਖੀ ਨਹੀਂ ਦੇਹ ਦੇ ਵਿੱਚ ਵੀ ਗੁਰਬਾਣੀ ਬੋਲਦੇ ਹੋਰ ਕੀ ਕਰੀਂ ਵੀ ਕੀ ਆ ਗੁਰਬਾਣੀ ਨਹੀਂ ਚੱਲਣ ਦੀ ਤੁਸੀਂ ਇਹ ਬਾਹਰ